ਅੱਜ ਆਪਾਂ maur ਮੰਡੀ ਦੇ ਵਿੱਚ ਪਹੁੰਚਿਆਂਗੇ, ਕਾਕਾ ਜੀ lehenga house ਤੇ ਪਹੁੰਚਿਆਂਗੇ। ਇਸ ਤੋਂ ਭੈਣਾਂ ਲਈ ਜਿਵੇਂ ਲਹਿੰਗੇ ਹੋ ਗਏ, ਫੁਲਕਾਰੀਆਂ ਤੇ ਵੀਰਾਂ ਲਈ ਪੈਂਟ ਕੋਟ, ਅਚਕਨ ਵਗੈਰਾ ਜਾਇਜ਼ ਰੇਟਾਂ ਤੇ ਮਿਲ ਜੂ ਤੇ ਜਾਗੋ ਦਾ ਸਮਾਨ ਵੀ ਤੁਹਾਨੂੰ ਮਿਲ ਜੂਗਾ ਸਾਰਾ ਤੇ ਜਾਇਜ਼ ਰੇਟਾਂ ਤੇ ਮਿਲੂਗਾ। ਤੇ ਲਹਿੰਗਿਆਂ ਤੇ ਇੰਨੇ ਡਿਜ਼ਾਈਨ ਆ ਵੀਰਾਂ ਕੋਲ ਵੀ ਆਪਣੇ ਨੇੜੇ ਤੇੜੇ ਏਰੀਏ 'ਚ ਤਾਂ ਤੁਹਾਨੂੰ ਇੰਨੇ ਡਿਜ਼ਾਈਨ ਹੀ ਨਹੀਂ ਮਿਲਣੇ। ਤੇ ਰੇਟ ਵੀ ਆਪਾਂ ਗਾਰੰਟੀ ਲੈਂਦੇ ਹਾਂ, ਰੇਟ ਵੀ ਬਹੁਤ ਹੀ ਜਾਇਜ਼ ਹੋਣਗੇ ਵੀਰ ਦੇ। ਤੇ ਅੱਗੇ ਆਪਾਂ ਸਾਰੀ ਗੱਲਬਾਤ ਕਰਾਂਗੇ ਵੀਰਾਂ ਨਾਲ ਜਾ ਕੇ, ਤੁਹਾਨੂੰ ਸਾਰੀ ਰੇਟ ਦੀ ਜਾਣਕਾਰੀ ਲੈ ਕੇ ਦਵਾਂਗੇ। ਜੇ ਕਿਸੇ ਭੈਣ ਨੇ ਤਿਆਰ ਹੋਣਾ ਇਹਨਾਂ ਕੋਲ ਹੋ ਕੇ ਵਿਆਹ ਸ਼ਾਦੀ ਲਈ ਤਿਆਰ ਕਰ ਦਿੰਦੇ ਆ।
ਠੀਕ ਹੈ
ਬਾਈ ਸਵਾਗਤ ਹੈ ਆਪਣੇ ਫੇਰ ਤੋਂ ਤੁਹਾਡਾ।
ਤੁਹਾਡਾ ਵੀ ਜੀ।
ਤੇ ਬਾਈ ਜਾਣਕਾਰੀ ਦੇਣ ਤੋਂ ਪਹਿਲਾਂ ਆਪਾਂ ਮਾੜਾ ਜਿਹਾ ਨਾ ਦਰਸ਼ਕਾਂ ਨੂੰ ਆਪਣੀ ਸ਼ਾਪ ਦੱਸ ਦਈਏ ਕਿੱਥੇ ਰਹਿੰਦੀ
ਇਹ ਆਪਣੀ ਜੀ maur ਮੰਡੀ, ਖਾਸ maur ਮੰਡੀ, ਸਿਵਲ ਹਸਪਤਾਲ ਰੋਡ, ਕਾਕੇ ਦੀ ਹੱਟੀ ਤੇ ਕਾਕਾ ਜੀ lehenga house.
ਜੀ। ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਆਪਣੀਆਂ ਦੋ ਦੁਕਾਨਾਂ ਨੇ, ਦੋਨੇ ਇੱਕੋ ਹੀ ਨਾਮ ਤੇ ਨੇਗੀਆਂ ਤੇ ਚਾਲੀ ਤੋਂ ਪੰਤਾਲੀ ਸਾਲ ਪੁਰਾਣੀਆਂ ਦੁਕਾਨਾਂ ਨੇ।
ਠੀਕ ਹੈ।
ਹਾਂਜੀ।
ਲੋ ਬਾਕੀ ਆਪਾਂ ਵੀਰਾਂ ਦਾ ਨੰਬਰ ਸਕਰੀਨ ਤੇ ਪਾਤੇ, ਠੀਕ ਹੈ, ਤੁਸੀਂ ਸੰਪਰਕ ਕਰ ਲਿਓ। WhatsApp ਤੇ ਇੱਕ ਵਾਰ ਹੈਲੋ ਦਾ ਮੈਸੇਜ ਪਾ ਦਿਓ ਤੇ ਸਾਰਾ ਕੈਟਲੌਗ ਤੁਹਾਨੂੰ ਵੀਰ ਭੇਜ ਦੇਣਗੇ, ਕੋਈ ਵੀ ਚੀਜ਼ ਤੁਹਾਨੂੰ ਚਾਹੀਦੀ ਹੈਗੀ। ਤੇ ਬਾਈ ਸਟਾਰਟਿੰਗ ਆਪਾਂ ਕਿੱਥੋਂ ਕਰੀਏ?
ਸਟਾਰਟਿੰਗ ਜੀ, ਇੱਕ ਤਾਂ ਆਪਣੇ ਕੋਲੇ ਜਿਵੇਂ ਕੀ ਕੀ ਆਈਟਮਾਂ ਹੁੰਦੀਆਂ, ਵਿਆਹ ਸ਼ਾਦੀ ਦਾ ਸਾਰਾ ਸਮਾਨ ਮਿਲ ਜਾਂਦਾ, ਠੀਕ ਹੈ।
ਹਾਂਜੀ ਜੀ, ਠੀਕ ਹੈ,
ਸ਼ੇਰਵਾਨੀ ਬੱਚੇ ਵਾਸਤੇ, ਸ਼ੇਰਵਾਨੀ ਬੱਚੇ ਵਾਸਤੇ ਵੀ, ਵੱਡਿਆਂ ਲਈ ਵੀ, ਕੋਟ-ਪੈਂਟ ਹੋ ਗਿਆ, ਠੀਕ ਹੈ।
ਠੀਕ, ਵੱਡਿਆਂ ਲਈ ਬੱਚਿਆਂ ਵਾਸਤੇ ਮਿਲ, ਠੀਕ ਹੈ ਜੀ,
ਉਸ ਤੋਂ ਬਾਅਦ ਲੇਡੀਜ਼ ਵਾਸਤੇ ਆ ਜਾਓ, ਪਾਰਟੀ ਵੀਅਰ ਡਰੈਸਾਂ, ਪ੍ਰੀ ਵੈਡਿੰਗ ਡਰੈਸਾਂ ਤੇ bridal lehenga, non bridal lehenga, ਸਾਰੇ ਤਰ੍ਹਾਂ ਦੇ ਗਾਊਨ, ਪੈਂਪਲਮ, ਸਾਰੀ ਵੈਰਾਈਟੀ ਮਿਲੂਗੀ।
ਹਾਂਜੀ ਜੀ, ਠੀਕ ਹੈ ਜੀ, ਠੀਕ ਹੈ, ਠੀਕ ਜੀ, ਠੀਕ ਹੈ। ਸਟਾਰਟਿੰਗ ਬਾਈ ਜੀ ਕਿੱਥੋਂ ਹੋ ਗਈ ਆਪਣੀ?
ਸਟਾਰਟਿੰਗ ਆਪਣੀ ਹੁੰਦੀ ਹੈ ਜੀ ਹਜ਼ਾਰ ਰੁਪਏ ਤੋਂ, ਨੌ ਸੌ ਨੜਿਨਵੇਂ ਰੁਪਏ ਤੋਂ।
ਜੀ, ਠੀਕ ਹੈ ਜੀ,
ਕਿਸੇ ਵੀ ਕਿਸੇ ਨੇ ਪਾਰਟੀ ਤੇ ਡਰੈਸ ਪਾਉਣੀ ਹੈ ਜਾਂ ਵਿਆਹ ਸ਼ਾਦੀ ਤੇ ਆਪਣਾ ਪਾਣੀ ਹੈਗੀ, ਨਾਲ ਵਾਲੀਆਂ ਕੁੜੀਆਂ ਨੇ, ਸਾਰਿਆਂ ਵਾਸਤੇ ਗਾਊਨ, ਲਹਿੰਗਾ ਚੋਲੀ।
ਹਾਂਜੀ ਜੀ ਜੀ,
ਜਿਵੇਂ ਆ ਪਹਿਲੀ ਡਰੈਸ ਹੈ ਹਲਦੀ ਦੀ, ਨੌ ਸੌ ਨੜਿਨਵੇਂ ਰੁਪਏ 'ਚ।
ਠੀਕ ਹੈ ਜੀ, ਠੀਕ ਹੈ ਜੀ, ਜੀ, ਠੀਕ ਹੈ, ਠੀਕ ਹੈ ਜੀ,
ਇੱਕ ਪ੍ਰੋਗਰਾਮ ਦੀ ਇੱਕ ਦਿਨ ਲੱਗ ਜਾਣ, ਦੋ ਦਿਨ ਲੱਗ ਜਾਣ, ਰੈਂਟ ਇੱਕੋ ਹੀ ਰਹੂਗਾ, ਠੀਕ ਹੈ ਜੀ। ਆਹ ਦੇਖੋ, ਇਹਦੇ ਵਿੱਚ ਆਪਣੇ ਕੋਲੇ ਬਹੁਤ ਵੈਰਾਈਟੀ ਹੈ, ਅਨਟੱਚ ਪੀਸ ਹੋਣਗੇ, ਸਾਰੇ ਕਲਰ ਹੋਣਗੇ।
ਠੀਕ ਹੈ ਜੀ। ਉਹ ਕਲਰ ਦੇਖੋ ਬਈ ਕਿੰਨੇ ਪਿਆਰੇ ਨੇ, ਮਾੜੇ ਨੇੜੇ ਹੋ ਕੇ ਦਿਖਾ ਦੇ ਬਈ, ਮਾੜੇ ਨੇੜੇ ਹੋ ਕੇ ਦਿਖਾ ਦਿਓ।
ਹਾਂ, ਕੰਟਰਾਸਟ ਦੇ ਦੁਪੱਟੇ।
ਕਲਰ ਦੇਖੋ, ਕਢਾਈ ਦੇਖੋ ਕਿੰਨੀ ਪਿਆਰੀ ਕੀਤੀ ਹੋਈ ਹੈ, ਬਹੁਤ ਪਿਆਰਾ ਸੂਟ ਹੈ ਇਹ। ਮਤਲਬ ਇਹ ਕੀ ਰਹਿੰਦੇ ਜੀ ਪ੍ਰਾਈਸ?
ਇਹਨਾਂ ਦਾ ਪ੍ਰਾਈਸ ਸਾਰਿਆਂ ਦਾ ਹੀ ਹਜ਼ਾਰ ਰੁਪਇਆ।
ਸਾਰਿਆਂ ਦੇ ਸੇਮ ਹੀ।
ਹਾਂਜੀ ਹਾਂ, ਹਜ਼ਾਰ ਰੁਪਇਆ ਜੀ।
ਠੀਕ ਹੈ ਜੀ।
ਦੇਖੋ,
ਇਹ ਜੇ ਕਿਸੇ ਨੇ ਮੁੱਲ ਲੈਣੇ ਹੋਣ ਜੀ?
ਮੁੱਲ ਵੀ ਮਿਲ ਜਾਂਦੇ ਆ ਜੀ।
ਠੀਕ ਹੈ,
ਮੁੱਲ ਜਿਵੇਂ ਜਿਵੇਂ ਵੀ ਹੁੰਦੇ ਆ, ਮੰਨ ਕੇ ਚੱਲੋ ਆਪਣੇ ਕੋਲੇ ਦੋ ਹਜ਼ਾਰ ਪੱਚੀ ਸੌ ਤੋਂ ਸ਼ੁਰੂ ਹੈ ਅਨਟੱਚ ਪੀਸ।
ਠੀਕ ਹੈ ਜੀ।
ਹਾਂਜੀ,
ਲਓ ਵੀ ਜੇ ਕਿਸੇ ਨੇ ਮੁੱਲ ਲੈਣਾ ਭੈਣ ਨੇ ਕਿਸੇ ਨੇ ਤੇ ਮੁੱਲ ਵੀ ਸੰਪਰਕ ਕਰ ਸਕਦੇ ਹੋ, ਤੇ ਜੇ ਰੈਂਟ ਤੇ ਲੈਣਾ ਤੇ ਰੈਂਟ ਤੇ ਵੀ ਤੁਸੀਂ ਲੈ ਸਕਦੇ।
ਗਾਊਨ ਦੇ ਗਾਊਨ ਗਾਊਨ ਰੁਪਏ ਚ ਲਹਿੰਗਾ ਚੋਲੀ ਆ ਗਈ ਜੀ।
ਹਾਂਜੀ
ਹੁਣ ਇਹ ਤੋਂ ਬਾਅਦ ਆ ਗਿਆ ਜੀ ਹਜ਼ਾਰ ਰੁਪਏ ਚ ਹੀ ਗਾਊਨ ਪ੍ਰੀ ਵੈਡਿੰਗ ਵਾਸਤੇ।
ਜੀ, ਠੀਕ ਹੈ,
ਮੁੰਡੇ ਅੱਜ ਕੱਲ ਫੋਟੋਆਂ ਕਰਾਉਣ ਜਾਂਦੇ ਆ, ਵਾਰੀ ਵਾਰੀ ਡਰੈਸਾਂ ਦੀ ਹੋਰ ਲੋੜ ਪੈਂਦੀ ਹੈ, ਹੈਵੀ ਤੋਂ ਹੈਵੀ ਗਾਊਨ, ਜਿਵੇਂ ਆਪਣੇ ਫਿਲਮ ਐਕਟਰਨੀਆਂ ਦੇ ਪਾਏ ਹੁੰਦੇ ਆ, ਉਹ ਚੀਜ਼ਾਂ ਮਿਲਣਗੀਆਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ,
ਹਾਂਜੀ, ਇਹਦੇ ਵਿੱਚ ਕਲਰ ਡਿਜ਼ਾਈਨ ਜਿੰਨੇ ਮਰਜ਼ੀ।
ਠੀਕ ਹੈ,
ਹਾਂਜੀ, ਬਲੈਕ, ਰੈੱਡ, ਜੋ ਵੀ ਕਲਰ ਚਾਹੀਦਾ ਹੈਗਾ।
ਸਾਰੇ ਮਿਲ ਜਾਣਗੇ ਤੁਹਾਨੂੰ।
ਮੰਨ ਲਓ ਆਪਾਂ ਦਿਖਾ ਤੇ ਚਾਹੇ ਦੋ ਪੀਸ ਦੇ, ਚਾਰ ਪੀਸ ਦਿਖਾ ਦੀ ਕਲਰ, ਠੀਕ ਹੈ, ਵੈਰਾਈਟੀ ਬਹੁਤ ਜ਼ਿਆਦਾ ਹੈ।
ਹਾਂ, ਵੈਰਾਈਟੀ ਬਹੁਤ ਆ, ਵੈਰਾਈਟੀ ਬਹੁਤ ਹੈ।
ਠੀਕ ਹੈ, ਵੈਰਾਈਟੀ ਤੁਹਾਨੂੰ ਬਹੁਤ ਮਿਲ ਜਾਣੀ ਦੋਸਤੋ।
ਉਸ ਤੋਂ ਬਾਅਦ ਆ ਜਾਂਦਾ ਜੀ ਆਪਣਾ ਪੈਂਪਲਮ।
ਜੀ।
ਅੱਜ ਕੱਲ੍ਹ ਇਹ ਬਹੁਤ ਚੱਲ ਰਿਹਾ ਜੀ, ਫੁੱਲ ਹੈਂਡ ਵਰਕ ਦਾ, ਸ਼ੀਸ਼ੇ ਵਰਕ ਦੀ ਕਢਾਈ ਹੋਈ ਹੋਈ ਹੈ।
ਠੀਕ ਹੈ। ਹਾਂਜੀ। ਜੀ।
ਹਾਂਜੀ, ਉਸ ਤੋਂ ਬਾਅਦ ਇਹ ਡਰੈਸ ਆ ਜਾਂਦੀ ਹੈ ਆਪਣੀ ਚੌਦਾਂ ਸੌ ਨੜਿਨਵੇਂ ਰੁਪਏ ਚ।
ਚੌਦਾਂ ਸੌ ਨੜਿਨਵੇਂ।
ਹਾਂ, ਰੈਂਟ ਰੈਂਟ ਦੀ ਜੀ।
ਠੀਕ ਠੀਕ ਹੈ, ਰੈਂਟ ਦੀ। ਠੀਕ ਹੈ।
ਹਾਂਜੀ, ਫੁੱਲ ਹੈਂਡ ਵਰਕ ਦੀ ਡਰੈਸ ਹੈ, ਫੁੱਲ ਹੈਵੀ ਹੈ, ਸ਼ੀਸ਼ਾ ਵਰਕ ਹੈ ਜੀ ਇਹ।
ਠੀਕ ਹੈ। ਮੰਨ ਲਓ ਜਿਹੜੇ ਆਪਾਂ ਹੁਣ ਦਿਖਾਈ ਜਾਂਦੇ ਹੈਗੇ, ਇਹ ਰੈਂਟ ਤੇ ਵੀ, ਤੇ ਜੇ ਕਿਸੇ ਨੇ ਮੁੱਲ ਲੈਣਾ ਮੁੱਲ ਵੀ ਲੈ ਸਕਦਾ, ਕੋਈ ਵੀ ਪੀਸ।
ਹਾਂਜੀ, ਮੁੱਲ ਵੀ ਮਿਲ ਜੂਗਾ, ਕੋਈ ਵੀ ਪੀਸ ਹੈ ਜੀ।
ਠੀਕ ਹੈ
ਹਾਂ, ਫਿਟਿੰਗ ਸਟਿਚਿੰਗ ਅਸੀਂ ਆਪ ਕਰਕੇ ਦਵਾਂਗੇ, ਅਗਲੇ ਨੇ ਇਕੱਲਾ ਪਾਉਣਾ ਹੈਗਾ।
ਜੀ। ਠੀਕ ਹੈ, ਠੀਕ, ਓਕੇ।
ਹਾਂਜੀ,
ਇਦੋਂ ਅੱਗੇ ਜੀ।
ਐਦੂ ਅੱਗੇ ਆ ਗਿਆ ਜੀ ਆਪਣਾ ਬ੍ਰਾਈਡਲ ਲਹਿੰਗੇ।
ਠੀਕ ਹੈ।
ਆਹ ਦੇਖੋ ਜੀ, ਹੈਂਡ ਵਰਕ ਦੀਆਂ ਚੀਜ਼ਾਂ ਨੇ ਜੀ।
ਹਾਂਜੀ
ਹੁਣ ਆ ਜਿਵੇਂ ਲਹਿੰਗਾ ਜੀ, ਆਪਣੇ ਕੋਲੇ ਆਰਡਰ ਤੇ ਤਿਆਰ ਹੋਇਆ ਹੋਇਆ ਜੀ, ਹੈਂਡ ਵਰਕ ਦਾ ਪਿਓਰ ਅਨਸਟਿਚ ਲਹਿੰਗਾ ਹੋਊਗਾ ਜੀ।
ਹਾਂਜੀ। ਜੀ। ਠੀਕ ਹੈ ਜੀ।
ਹਾਂਜੀ ਹਾਂ, ਠੀਕ ਹੈ। ਇਹ ਮੰਨ ਕੇ ਚੱਲੋ ਵੀ ਕੋਈ ਵੀ ਆਪਣੇ ਕੋਲੇ ਡਿਜ਼ਾਈਨ ਲੈ ਕੇ ਆ ਜਾਓ, ਇੰਸਟਾ ਤੋਂ ਕੱਢ ਲਿਓ, ਫੇਸਬੁੱਕ ਤੋਂ ਕੱਢ ਲਿਓ, ਕਿਤੋਂ ਵੀ ਲਿਆਓ, ਆਪਾਂ ਪੰਦਰਾਂ ਤੋਂ ਵੀਹ ਦਿਨਾਂ ਚ ਅਗਲੇ ਨੂੰ ਸੇਮ ਡਿਟੋ ਤਿਆਰ ਕਰਕੇ ਦੇ ਦਿਆਂਗੇ।
ਹਾਂਜੀ। ਜੀ। ਤਿਆਰ ਕਰਕੇ ਦੇ ਦਿੰਦੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ।
ਬਾਕੀ ਜਿਹੜੇ ਆਪਣੇ ਕੋਲੇ ਆਪਦੇ ਕੋਲੇ ਹੁੰਦੇ ਹੀ ਹੈਗੇ ਡਿਜ਼ਾਈਨ, ਸਾਰੇ ਕਲਰ, ਸਾਰੇ ਡਿਜ਼ਾਈਨ ਅਵੇਲੇਬਲ ਮਿਲ ਜਾਂਦੇ।
ਹਾਂਜੀ। ਜੀ। ਤੇ ਇਹਦਾ ਰੈਂਟ ਕੀ ਰਹਿੰਦਾ ਜੀ?
ਇਹਦਾ ਰੈਂਟ ਜੀ ਐ ਮੰਨ ਕੇ ਚੱਲੋ ਆਪਣਾ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਤੋਂ ਸਟਾਰਟਿੰਗ ਹੈ।
ਠੀਕ ਹੈ ਜੀ।
ਉਦੋਂ ਬਾਅਦ ਜਿਵੇਂ ਜਿਵੇਂ ਲਹਿੰਗਾ ਹੁੰਦਾ ਹੈਗਾ, ਉਵੇਂ ਉਵੇਂ ਉਹਦਾ ਰੇਟ ਬਣਦਾ ਜਾਂਦਾ ਹੈਗਾ।
ਠੀਕ ਹੈ। ਜਿਵੇਂ ਕੋਈ ਭੈਣ ਮੰਨ ਲਓ ਵੀ ਤਿਆਰ ਹੋਣਾ ਚਾਹਵੇ ਵਿਆਹ ਵਾਸਤੇ, ਤੇ ਉਹ ਵੀ ਆਪਣੇ ਕੋਲ ਹੈਗੀ ਫੈਸਿਲਿਟੀ?
ਹਾਂਜੀ ਹਾਂਜੀ ਹਾਂ, ਤਿਆਰ ਕਰਕੇ ਉਹਦਾ ਫੁੱਲ ਪੈਕੇਜ ਕਰ ਦਿੰਨੇ ਆਪਾਂ।
ਠੀਕ ਹੈ ਜੀ।
ਲਹਿੰਗਾ ਵੀ ਸਾਰਾ ਆਪਣਾ ਹੋਊਗਾ ਤੇ ਮੇਕਅਪ ਵੀ ਆਪਣਾ ਹੋਊਗਾ, ਚੂੜਾ ਕਲੀਰੇ ਅਗਲੇ ਦੇ ਹੋਣਗੇ, ਉਹ ਮੁੱਲ ਦੇ ਹੁੰਦੇ ਹੈਗੇ ਵੀ ਉਹ ਰੱਖਣੇ ਹੁੰਦੇ ਆ।
ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਜੀ। ਹਾਂਜੀ।
ਜਿਹੜਾ ਜਿੰਨਾ ਵੀ ਰੈਂਟ ਵਾਲਾ ਹੋਊਗਾ ਜਾਂ ਮੇਕਅਪ ਦਾ ਹੋਊਗਾ, ਸਾਰਾ ਆਪਾਂ ਫੁੱਲ ਪੈਕੇਜ ਵੀ ਕਰ ਦਿੰਨੇ ਆ।
ਠੀਕ ਹੈ ਜੀ।
ਹਾਂਜੀ ਹਾਂ,
ਉਹ ਮਤਲਬ ਕੋਸਟ ਦੱਸ ਸਕਦੇ ਮਾੜੀ ਜੀ ਨਾਰਮਲ?
ਮੰਨ ਕੇ ਚੱਲੋ ਉਹਦੀ ਨੌ ਹਜ਼ਾਰ ਨੌ ਸੌ ਨੜਿਨਵੇਂ ਤੋਂ ਸ਼ੁਰੂ ਹੈ।
ਠੀਕ ਹੈ।
ਉਸ ਤੋਂ ਬਾਅਦ ਜਿੰਨਾ ਮਰਜ਼ੀ ਆਪਾਂ ਹੈਵੀ, ਜਿੰਨਾ ਮਰਜ਼ੀ ਵਧੀਆ, ਜਿੰਨਾ ਮਰਜ਼ੀ ਜਿੰਨਾ ਮਰਜ਼ੀ ਲਹਿੰਗਾ ਹੈਵੀ, ਉਹਨਾਂ ਆਪਾਂ ਉਹ ਕਰ ਦਾਂਗੇ।
ਮਤਲਬ ਹੈਵੀ ਜਿੰਨਾ ਮਰਜ਼ੀ। ਹਾਂਜੀ। ਠੀਕ ਹੈ ਜੀ।
ਹਾਂਜੀ
ਲਓ ਵੀ ਦੇਖੋ, ਹੁਣ ਆਪਾਂ ਇੱਧਰ ਦਿਖਾ ਦਿਓ ਮਾੜਾ ਜਿਹਾ ਲਹਿੰਗੇ। ਲਹਿੰਗਾ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਕੁਆਲਿਟੀ ਹੈਗੀ ਤੇ ਅਨਟੱਚ ਪੀਸ ਜਮਾਂ ਹੀ ਸਾਰੇ।
ਹਾਂਜੀ ਹਾਂ, ਅਨਟੱਚ, ਜਿਹੜੇ ਅਨਟੱਚ ਹੈ ਉਹ ਅਨਟੱਚ ਹੈ ਕਹਿ ਕੇ ਦਵਾਂਗੇ।
ਠੀਕ ਹੈ। ਠੀਕ ਹੈ ਜੀ।
ਯੂਜ਼ ਕੀਤੇ ਹੋਏ ਵੀ ਹੈਗੇ ਆ, ਐ ਨਹੀਂ ਹੈਗਾ ਵੀ ਸਾਰੇ ਅਨਟੱਚ ਹੈ, ਆਪਾਂ ਸਾਫ਼ ਗੱਲ ਕਰਾਂਗੇ।
ਜੀ। ਉਹਦਾ ਮੰਨ ਲਓ ਮਾੜਾ ਮੋਟਾ ਰੈਂਟ ਘੱਟ ਜੂ ਜੀ, ਜਿਹੜੇ ਮਤਲਬ ਇੱਕ ਅੱਧੇ ਪਾਏ ਹੋਣ।
ਉਹਦਾ ਰੈਂਟ ਘੱਟ ਜਾਂਦਾ ਜੀ। ਹਾਂਜੀ, ਇੱਕ ਇੱਕ ਦੋ ਵਾਰੀ ਪਾਏ ਹੋਏ, ਆਪਣਾ ਇਹ ਲਹਿੰਗਿਆਂ ਦਾ ਨਵਾਂ ਕੰਮ ਹੀ ਹੈ।
ਠੀਕ ਹੈ ਜੀ।
ਹਾਂਜੀ, ਨਵੀਂ ਸ਼ਾਪ ਹੈ ਸਾਰੇ। ਐ ਮੰਨ ਕੇ ਚੱਲੋ ਜੇ ਬੰਦਾ ਕਹੇ ਵੀ ਆਪਾਂ ਅਨਟੱਚ ਲੈਣਾ ਵੀ ਆ ਯੂਜ਼ ਕੀਤਾ ਹੋਇਆ ਲੈਣਾ, ਤਾਂ ਵੀ ਸਾਨੂੰ ਅਨਟੱਚ ਹੀ ਦੇਣਾ ਪੈਂਦਾ।
ਹਾਂਜੀ। ਜੀ।
ਚੀਜ਼ਾਂ ਹੀ ਆਪਣੇ ਕੋਲ ਸਾਰੀ ਵੈਰਾਈਟੀ ਨਵੀਂ ਹੈ।
ਠੀਕ ਹੈ ਜੀ, ਠੀਕ।
ਆ ਗਏ ਚੂੜੇ ਜੀ, ਇਹ ਤੋਂ ਬਾਅਦ ਡਿਜ਼ਾਈਨਰ ਕਲੀਰੇ ਆ ਜਾਣਗੇ ਜੀ, ਜਿੰਨੇ ਮਰਜ਼ੀ ਹਲਕੇ ਭਾਰੀ।
ਹਾਂਜੀ, ਇਹ ਮਾੜੇ ਨੇੜੇ ਹੋ ਕੇ ਦਿਖਾ ਦਿਓ। ਠੀਕ ਹੈ ਜੀ। ਇਹ ਚੂੜਿਆਂ ਦਾ ਕੋਈ ਐਸਟੀਮੇਟ ਜੇ ਦੱਸ ਸਕਦੇ ਜੀ ਕੀ ਰੇਟ ਰਹਿੰਦਾ ਜੀ ਸਟਾਰਟਿੰਗ?
ਆਪਣਾ ਜੀ ਛੇ ਸੌ ਰੁਪਏ ਤੋਂ ਚੂੜਾ ਸਟਾਰਟ ਹੈ।
ਛੇ ਸੌ ਰੁਪਏ ਦਾ।
ਹਾਂਜੀ
ਆਹ ਜਿਹੜੇ ਆਪਾਂ ਕੈਮਰੇ 'ਚ ਦੇਖੀ ਜਾ ਰਹੇ ਆ ਇਹ।
ਹਾਂਜੀ ਹਾਂ, ਇਹ ਹਜ਼ਾਰ, ਪੰਦਰਾਂ ਸੌ, ਛੇ ਸੌ, ਸੱਤ ਸੌ, ਅੱਠ ਸੌ ਸਾਰੀ ਰੇਂਜ ਹੈ ਜੀ, ਜਿਹੋ ਜਿਹੀ ਮਰਜ਼ੀ ਲੈ।
ਠੀਕ ਠੀਕ ਹੈ ਜੀ।
ਆਹ ਦੇਖੋ ਕਲੀਰਾ, ਇਹ ਪੂਰਾ ਹੈਵੀ ਕਲੀਰੇ ਨੇ ਜੀ, ਇੰਸਟਾਗ੍ਰਾਮ ਤੇ ਚੱਲਦੇ ਹੈਗੇ।
ਠੀਕ ਹੈ ਜੀ। ਠੀਕ ਜੀ,
ਇੰਸਟਾਗ੍ਰਾਮ ਤੇ ਹੈਗਾ ਪੱਚੀ ਸੌ ਰੁਪਏ ਦਾ, ਆਪਣੇ ਕੋਲੋਂ ਮਿਲੂਗਾ ਸਿਰਫ ਬਾਰਾਂ ਸੌ ਰੁਪਏ ਦਾ।
ਠੀਕ ਹੈ ਜੀ। ਲਓ ਵੀ, ਬਹੁਤ ਫਾਇਦੇ ਹੋ ਜਾਣੇ ਤੁਹਾਡੇ ਤੇ ਵੀਰਾਂ ਨਾਲ ਸੰਪਰਕ ਕਰ ਲਿਓ।
ਹਾਂਜੀ, ਹੈਵੀ ਹੈਵੀ ਕਲੀਰੇ ਹੋਣਗੇ ਜੀ।
ਭੈਣਾਂ ਦੇ ਸ਼ੌਂਕ ਪੂਰੇ ਹੋ ਜਾਣੇ ਤੇ ਵੀਰਾਂ ਦੇ ਖਰਚੇ ਬਚ ਜਾਣੇ ਹੈਗੇ। ਜਿਵੇਂ ਆਪਾਂ ਪਹਿਲਾਂ ਤੁਹਾਨੂੰ ਵੀਡੀਓ 'ਚ ਦੱਸਿਆ ਸੀਗਾ ਸ਼ੁਰੂ ਕਰਨ ਤੋਂ ਪਹਿਲਾਂ।
ਲਓ ਜੀ,
ਆਹ ਵਾਲਾ ਡਿਜ਼ਾਈਨ ਵੀ ਦਿਖਾ ਦੂੰਗਾ। ਇਹਦਾ ਕੀ ਪ੍ਰਾਈਸ ਵੀ?
ਆਹੀ ਜੀ ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ, ਦੋ ਸੌ ਰੁਪਏ ਤੋਂ ਆਪਣੇ ਕੋਲੇ ਕਲੀਰਾ ਸ਼ੁਰੂ ਹੈ ਜੀ, ਜਿਹੋ ਜਿਹਾ ਮਰਜ਼ੀ ਲੈ ਲਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ
ਤੇ ਆਪਣੇ ਕੋਲੇ ਪੰਜ ਹਜ਼ਾਰ ਰੁਪਏ ਤੱਕ ਵਗ ਜਾਂਦਾ ਵੱਡਾ, ਗੋਡਿਆਂ ਤੋਂ ਵੀ ਥੱਲੇ ਤੱਕ ਦੇ ਦੇਵਾਂਗੇ।
ਠੀਕ ਹੈ ਜੀ
ਉਸ ਤੋਂ ਬਾਅਦ ਆ ਜਾਂਦੀ ਹੈ ਫੁਲਕਾਰੀ ਜੀ, ਜਿੰਨੀ ਮਰਜ਼ੀ ਹੈਵੀ ਹਲਕੀ, ਸ਼ੀਸ਼ੇ ਵਰਕ ਦੀਆਂ, ਪਿਓਰ ਦੀਆਂ ਮਿਲ ਜਾਂਦੀ ਹੈ ਜੀ।
ਜੀ, ਠੀਕ ਹੈ, ਠੀਕ
ਇਹ ਬਾਜ਼ਾਰ 'ਚ ਵੀ ਤੁਹਾਨੂੰ ਰੈਂਟ ਤੇ ਕਿਤੋਂ ਨਹੀਂ ਮਿਲਦੀਆਂ ਹੈਗੀਆਂ, ਬਾਅਦ 'ਚ ਕੰਮ ਨਹੀਂ ਆਉਂਦੀਆਂ ਹੈਗੀਆਂ।
ਜੀ,
ਚੌਦਾਂ ਚੌਦਾਂ, ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਰੁਪਏ ਦੀਆਂ ਵੇਚਦੇ ਜੀ ਦੁਕਾਨਦਾਰ।
ਠੀਕ ਹੈ ਜੀ।
ਆਪਣੇ ਕੋਲੇ ਸਿਰਫ ਮਿਲੂਗੀ ਅੱਠ ਸੌ ਰੁਪਏ ਦੀ।
ਅੱਠ ਸੌ ਰੁਪਏ।
ਹਾਂਜੀ ਹਾਂ, ਅੱਠ ਸੌ ਰੁਪਏ ਦੀ
ਠੀਕ ਹੈ
ਫੁੱਲ ਹੈਵੀ ਫੁਲਕਾਰੀ, ਤੇ ਰੈਂਟ ਇਹਦਾ ਹੋਊਗਾ ਦੋ ਸੌ ਰੁਪਏ ਜੀ।
ਜੀ।
ਹਾਂ ਹਾਂਜੀ, ਅੱਠ ਸੌ ਰੁਪਏ ਦੀ।
ਰੈਂਟ ਤੇ ਦੋ ਸੌ ਰੁਪਏ, ਜੇ ਕਿਸੇ ਨੇ ਮੁੱਲ ਲੈਣੀ ਅੱਠ ਸੌ ਰੁਪਏ।
ਹਾਂਜੀ ਹਾਂ,
ਠੀਕ ਹੈ ਜੀ। ਪੂਰੀ ਹੈਵੀ ਤੋਂ ਹੈਵੀ ਇਹ 'ਚ ਡਿਜ਼ਾਈਨ ਮਤਲਬ ਕੋਈ ਹੋਰ ਵੀ ਬਹੁਤ।
ਪੂਰੀ ਹੈਵੀ ਜੀ, ਕਢਾਈ ਵਾਲੀ, ਜਿੰਨੇ ਮਰਜ਼ੀ ਬਹੁਤ ਡਿਜ਼ਾਈਨ ਨੇ ਜੀ, ਡਿਜ਼ਾਈਨ ਬਥੇਰੇ, ਜਿਹੋ ਜਿਹਾ ਮਰਜ਼ੀ ਲਓ।
ਠੀਕ
ਸਾਰੇ ਜਿਹੜੇ ਅੱਜ ਦੇ ਟ੍ਰੈਂਡ ਦੇ ਸ਼ੀਸ਼ੇ ਵਰਕ ਦੇ ਡਿਜ਼ਾਈਨ ਹੈ ਉਹੀ ਨੇ ਜੀ।
ਜੀ ਜੀ। ਹੁਣ ਆਪਾਂ ਵੀਰਾਂ ਲਈ ਦਿਖਾ ਦਈਏ ਮਾੜਾ ਜਿਹਾ।
ਹਾਂਜੀ, ਵੀਰਾਂ ਲਈ ਆਪਣੇ ਕੋਲੇ ਮਿਲ ਜੂ ਜੀ ਸਭ ਤੋਂ ਪਹਿਲਾਂ ਤਾਂ ਸ਼ੇਰਵਾਨੀ।
ਜੀ।
ਆਹ ਦੇਖੋ, ਹੈਂਡ ਵਰਕ ਦੀ ਸ਼ੇਰਵਾਨੀ ਹੈ।
ਠੀਕ ਹੈ ਜੀ
ਹਾਂਜੀ, ਨਵੀਂ ਟੋਪੀ, ਪੱਗ ਵੀ ਮਿਲ ਜਾਂਦੀ ਹੈ।
ਜੀ,
ਜੇ ਕਿਸੇ ਨੇ ਪੱਗ ਬਣਵਾਉਣੀ ਹੋਵੇ ਆਪਣੇ ਕੋਲੇ ਉਹਦਾ ਵੀ ਇੰਤਜ਼ਾਮ ਹੈ, ਉਹ ਵੀ ਆਪਾਂ ਬਣਵਾ ਕੇ ਦਿੰਨੇ ਆ।
ਠੀਕ ਹੈ ਜੀ ਜੀ ਜੀ,
ਠੀਕ ਹੈ, ਸਾਰਾ ਕੁਝ ਨਾਲ ਦਾ ਮੈਚਿੰਗ ਕਰਕੇ, ਲਹਿੰਗਾ ਕਿਤੋਂ ਮਰਜ਼ੀ ਹੋਇਆ ਹੋਵੇ, ਆਪਾਂ ਇੱਥੇ ਬੈਠੀ ਅਗਲੇ ਦੇ ਮੁੰਡੇ ਦਾ ਨਾਲ ਮੈਚਿੰਗ ਕਰਦਾ ਸਾਰਾ ਸੈੱਟ ਤਿਆਰ ਕਰ ਦਿੰਨੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂ, ਇਹਦੀ ਆਪਣੀ ਸਟਾਰਟਿੰਗ ਰੇਂਜ ਹੈ ਸਿਰਫ ਪੰਦਰਾਂ ਸੌ ਰੁਪਇਆ ਸਾਰੇ ਸੈੱਟ ਦੀ, ਜਿਹਦੇ ਵਿੱਚ ਸ਼ੇਰਵਾਨੀ, ਦੁਪੱਟਾ, ਕਿਰਪਾਨ, ਜੁੱਤੀ।
ਠੀਕ ਸਾਰੇ ਸੈੱਟ ਜੀ, ਠੀਕ ਹੈ,
ਅਗਲੀ ਆਈਟਮ ਆ ਗਈ ਜੀ ਵੀਰਾਂ ਵਾਸਤੇ ਕੋਟ-ਪੈਂਟ।
ਠੀਕ ਹੈ ਜੀ,
ਹੁਣ ਕੀ ਹੁੰਦਾ ਵੀਰੇ, ਕੋਟ-ਪੈਂਟ ਬੰਦਾ ਬਣਾ ਲੈਂਦਾ ਚਾਰ ਹਜ਼ਾਰ ਪੰਜ ਹਜ਼ਾਰ ਦਾ ਆ, ਹਰ ਇੱਕ ਬੰਦਾ ਕੰਮ ਧੰਦੇ ਜਾਂ ਊਂ ਨਹੀਂ ਪਾ ਸਕਦਾ, ਉਸ ਤੋਂ ਬਾਅਦ ਪਿਆ ਰਹਿੰਦਾ ਹੈਗਾ।
ਹਾਂਜੀ, ਨਹੀਂ ਭਾਈ, ਹਾਂਜੀ,
ਆਪਾਂ ਵੀਰਾਂ ਵਾਸਤੇ ਸਪੈਸ਼ਲ ਕੀਤਾ ਹੋਇਆ ਨੌ ਸੌ ਨੜਿਨਵੇਂ ਰੁਪਏ ਚ ਕੋਟ-ਪੈਂਟ ਪਾਓ, ਡਰਾਈ ਕਲੀਨ ਵੀ ਅਸੀਂ ਕਰਨਾ ਹੈ, ਫਿਟਿੰਗ ਵੀ ਅਸੀਂ ਕਰਨੀ ਹੈ, ਪਾ ਕੇ ਵਿਆਹ ਅਟੈਂਡ ਕਰਕੇ ਸਾਨੂੰ ਫੜਾ ਦਿਓ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਇਹਦੇ ਵਿੱਚ ਰੰਗ ਜਿਹੜਾ ਕਹੂਗਾ ਉਹੀ ਮੌਕੇ ਤੇ ਤਿਆਰ ਕਰਕੇ ਦੇਵਾਂਗੇ।
ਠੀਕ ਜੀ ਜੀ,
ਇੰਨੇ ਰੰਗ ਆਪਣੇ ਕੋਲੇ ਅਵੇਲੇਬਲ ਵੀ ਹੈਗੇ ਨੇ। ਆਹ ਦੇਖੋ, ਸਾਰੇ ਨਵੇਂ ਰੰਗ ਨੇ, ਜਿਹੜਾ ਮਰਜੀ ਜਿਹੜਾ ਮਰਜੀ।
ਠੀਕ ਹੈ ਜੀ। ਮਤਲਬ ਜਿਹੜੇ ਅੱਜ ਕੱਲ੍ਹ ਹੁਣ ਕਲਰ ਚੱਲਦੇ ਆ ਉਹ ਤਾਂ ਆਪਣੇ ਕੋਲ ਅਵੇਲੇਬਲ ਹੈ
ਹਾਂਜੀ ਹਾਂ, ਥ੍ਰੀ ਪੀਸ ਸੈੱਟ ਹੋਊਗਾ ਇਹ ਵਿਦ ਜਿਪ ਬਾਸਕਟ ਵਾਲਾ, ਹਰ ਇੱਕ ਦੇ ਵਿੱਚ ਬਾਸਕਟ ਹੋਊਗੀ, ਬਾਸਕਟ ਪ੍ਰਿੰਟਡ ਹੋਊਗੀ।
ਜੀ। ਠੀਕ ਹੈ ਜੀ। ਲੈ ਮੈਂ ਮਾੜਾ ਜਿਹਾ ਨੇੜੇ ਹੋ ਕੇ ਦਿਖਾ, ਲੈ ਮਾੜਾ ਜਿਹਾ ਨੇੜੇ ਹੋ ਕੇ ਦਿਖਾ ਦੀ ਵੀਰੇ।
ਥ੍ਰੀ ਪੀਸ ਪੀਸ ਸੈੱਟ ਹੋਊਗਾ, ਬਾਸਕਟ ਸਾਰੀ ਪ੍ਰਿੰਟਡ ਹੋਊਗੀ।
ਲਓ,
ਇਹ ਦੋਨੇ ਪਾਸੇ ਪੈ ਸਕਦੇ ਆ।
ਠੀਕ ਹੈ ਜੀ ਜੀ,
ਸਿਰਫ ਨੌ ਸੌ ਨੜਿਨਵੇਂ ਰੁਪਏ ਚ, ਜਿੰਨੇ ਮਰਜ਼ੀ ਕਲਰ ਓਨੇ ਕਲਰ ਮਿਲਣਗੇ।
ਠੀਕ ਹੈ ਜੀ,
ਇੱਕ ਪ੍ਰੋਗਰਾਮ ਦੇ ਇੱਕ ਦਿਨ ਲੱਗ ਜੇ, ਦੋ ਦਿਨ ਲੱਗ ਜਾਣ, ਐ ਨਹੀਂ ਹੈਗਾ ਵੀ ਆਪਾਂ ਦੂਜੇ ਦਿਨ ਦਾ ਕਿਰਾਇਆ ਵੱਧ ਲਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਜਿਵੇਂ ਆਪਾਂ ਬੱਚਿਆਂ ਵਾਸਤੇ ਕਹੇ ਸੀਗੇ, ਬੱਚਿਆਂ ਦੇ ਮਿਲ?
ਬੱਚੇ ਵਾਸਤੇ ਸ਼ੇਰਵਾਨੀ ਜੀ।
ਠੀਕ ਹੈ।
ਹਾਂ, ਹੁਣ ਮੁੰਡਿਆਂ ਨੇ ਸਰਵਾਲਾ ਬਣਨਾ ਨਾਲ ਵਾਲੇ ਨੇ, ਜਿਵੇਂ ਵੱਡੇ ਦੀ ਹੋਊਗੀ ਉਵੇਂ ਦੀ ਨਾਲ ਛੋਟੇ ਦੀ ਮੈਚਿੰਗ ਕਰਕੇ ਦੇਆਂਗੇ ਸਾਰੀ।
ਹਾਂਜੀ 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 ਜੀ। ਠੀਕ ਹੈ ਜੀ ਜੀ।
ਹਾਂ, ਆਰਡਰ ਤੇ ਤਿਆਰ ਕਰਾਣੀ ਹੈ, ਆਰਡਰ ਤੇ ਵੀ ਤਿਆਰ ਹੋ ਜੂਗੀ।
ਲਓ ਵੀ ਦੇ। ਠੀਕ ਹੈ।
ਉਹਦੇ ਵਾਸਤੇ ਉਹੀ ਆਪਾਂ ਨੂੰ ਦਸ ਤੋਂ ਪੰਦਰਾਂ ਦਿਨ ਚਾਹੀਦੇ ਆ।
ਹਾਂ, ਪਹਿਲਾਂ ਦੱਸਣਾ ਪੈਣਾ
ਠੀਕ ਹੈ, ਜਿਹੜੀ ਆਪਣੇ ਕੋਲੇ ਅਵੇਲੇਬਲ ਹੋਊਗੀ ਸੇਮ ਨਾਲ ਦੀ ਅਵੇਲੇਬਲ ਆਲਮੋਸਟ ਹੁੰਦੀ ਹੈ।
ਜੀ।
ਹਾਂ, ਆ ਲਓ, ਆਹ ਸਭ ਤੋਂ ਛੋਟਾ ਸਾਈਜ਼ ਆ ਗਿਆ, ਦੋ ਸਾਲਾਂ ਤੋਂ ਬੱਚੇ ਦੀ ਸ਼ੁਰੂ ਆ, ਸਿਰਫ ਦੋ ਸਾਲਾਂ ਤੋਂ।
ਠੀਕ ਹੈ, ਦੋ ਸਾਲਾਂ ਤੋਂ।
ਹਾਂ ਜੀ ਹਾਂ, ਉਹਦੇ ਵਾਸਤੇ ਵੀ ਮਿਲੂਗੀ, ਚਾਰ ਸਾਲਾਂ ਦੇ ਵਾਸਤੇ ਵੀ ਮਿਲੂਗੀ, ਸੱਤ ਸਾਲਾਂ ਦੇ ਵਾਸਤੇ ਵੀ ਮਿਲੂਗੀ।
ਠੀਕ। ਲਓ। ਠੀਕ ਹੈ ਜੀ।
ਉਦੋਂ ਬਾਅਦ ਦਸ ਸਾਲਾਂ ਦੇ, ਪੰਦਰਾਂ ਸਾਲਾਂ ਦੇ ਬੱਚੇ ਤੱਕ ਆਪਾਂ ਸਰਬਾਲਾ ਬਣਾ ਲੈਂਦੇ ਆ, ਉਦੋਂ ਤੱਕ ਸਾਰੇ ਸਾਰੇ ਸਾਈਜ਼ ਮਿਲਣਗੇ।
ਠੀਕ ਹੈ, ਠੀਕ ਹੈ ਜੀ, ਠੀਕ।
ਹਾਂਜੀ,
ਇਹਦਾ ਮੰਨ ਲਓ ਕੀ ਰਹਿੰਦਾ ਜੀ?
ਇਹਦਾ ਸਿਰਫ ਪੰਜ ਸੌ ਰੁਪਏ ਜੀ ਕੁੱਲ ਹੀ।
ਪੰਜ ਸੌ ਰੁਪਏ। ਠੀਕ।
ਹਾਂਜੀ
ਲਓ ਵੀ, ਕੋਈ ਜਵਾਕ ਵੀ ਨਹੀਂ ਨਾਰਾਜ਼ ਹੋਣਾ ਹੈਗਾ, ਪੰਜ ਸੌ ਰੁਪਏ ਤਾਂ ਨਾਰਮਲ ਗੱਲ ਹੁੰਦੀ ਹੈਗੀ। ਤੇ ਹੋਰ ਕੋਈ ਆਈਟਮ ਜਿਵੇਂ ਆਪਾਂ ਜਾਗੋ ਦਾ ਸਮਾਨ ਦੇ?
ਹਾਂ, ਬਾਕੀ ਉਦੋਂ ਬਾਅਦ ਜੀ ਜਿਵੇਂ ਵਿਆਹ 'ਚ ਆਪਾਂ ਨੂੰ ਜਾਗੋ ਦੀ ਲੋੜ ਪੈਂਦੀ ਹੈ, ਚਲਾ ਕੇ ਦੇ ਜਾਗੋ ਮਿਲੂਗੀ।
ਹਾਂਜੀ। ਠੀਕ
ਠੀਕ ਹੈ, ਨਹਾਈ ਧੋਈ ਵਾਲਾ ਸਮਾਨ, ਪਾਣੀ ਵਾਰਨ ਵਾਲਾ ਸਮਾਨ, ਸਾਰੀਆਂ ਚੀਜ਼ਾਂ ਆਪਣੇ ਇੱਥੇ ਇੱਕ ਛੱਤ ਥੱਲੇ ਪੂਰੀਆਂ ਕਰ ਦਿਆਂਗੇ।
ਜੀ। ਠੀਕ ਹੈ ਜੀ। ਠੀਕ।
ਹਾਂਜੀ,
ਲਓ ਵੀ, ਇਧਰ ਮਾੜਾ ਜਿਹਾ ਮਾਰ ਦਿਓ।
ਹਲੋ, ਜਾਗੋ ਆਉਣਗੀਆਂ ਨਵੀਆਂ, ਐ ਨਹੀਂ ਹੋਊਗਾ ਵੀ ਇੱਥੋਂ ਆਪਾਂ ਚੱਲਦੀ ਦੇਤੀ ਘਰੇ ਜਾ ਕੇ ਚੱਲਦੀ ਨਹੀਂ, ਪੂਰੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ।
ਜਿਹੜਾ ਮਰਜ਼ੀ ਡਿਜ਼ਾਈਨ ਪਸੰਦ ਕਰਕੇ ਬੰਦਾ ਜਾਗੋਆਂ ਲੈ ਲੇ, ਡੈਕ ਵਾਲੀਆਂ, ਬਲੂਟੁੱਥ ਵਾਲੀਆਂ, ਜਿਹੜਾ ਤੁਹਾਡਾ ਜੀ ਕਰਦਾ ਉਹ ਗਾਣਾ ਚਲਾਓ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ।
ਹਾਂਜੀ,
ਇਹਦਾ ਮੰਨ ਲਓ ਕੀ ਰਹਿੰਦਾ ਜੀ?
ਇਹ ਸਿਰਫ ਤਿੰਨ ਸੌ ਰੁਪਏ ਚ ਜੀ, ਨਾਲ ਇਹਦੇ ਡੰਡਾ, ਨਾਲ ਜਾਗੋ, ਸਿਰਫ ਤਿੰਨ ਸੌ ਰੁਪਏ ਚ।
ਤਿੰਨ ਸੌ ਰੁਪਏ। ਠੀਕ ਹੈ, ਠੀਕ ਹੈ। ਲਓ ਵੀ, ਕਰ ਲਓ ਸੰਪਰਕ ਵੀਰਾਂ ਨਾਲ ਦੋਸਤੋ।
ਹਾਂ, ਬਾਕੀ ਆਪਣੇ ਕੋਲੇ ਆਈਟਮਾਂ ਮਿਲ ਜਾਂਦੀਆਂ ਜੀ, ਰੀਬਨ ਵਾਲੀ ਥਾਲੀ, ਠੀਕ ਹੈ ਜੀ, ਆ ਆਪਣਾ ਹਲਦੀ ਵਾਲੀ ਥਾਲੀ, ਠੀਕ ਹੈ, ਆ ਮਹਿੰਦੀ ਵਾਲੀ ਥਾਲੀ,
ਵਧੀਆ ਜੀ। ਠੀਕ ਹੈ ਜੀ। ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਪੜਾਕੇ ਚਲਾਉਣ ਵਾਲੇ, ਹਵਾ 'ਚ ਚਲਾਉਣ ਵਾਲੇ ਬਾਹਰ, ਸਾਰੀਆਂ ਚੀਜ਼ਾਂ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਨੂੰ ਰਿੰਗ ਸੈਰਾਮਨੀ ਵਾਸਤੇ ਟਰੇ ਉਹ ਵੀ ਮਿਲ ਜਾਂਦੀ ਹੈ, ਤੁਹਾਨੂੰ ਮੈਂ ਉਹ ਦਿਖਾਨਾ ਗਾ, ਉਹ ਆਪਣੇ ਕੋਲੇ ਸਪੈਸ਼ਲਿਸਟ ਹੈ।
ਜੀ। ਹਾਂਜੀ। ਠੀਕ ਠੀਕ ਹੈ ਜੀ। ਮੰਨ ਲਓ ਵੀ ਇੱਕ ਸਾਥ ਤੁਹਾਨੂੰ ਸਾਰੀ ਆਈਟਮ ਮਿਲ ਜਾਣੀ।
ਹਾਂ ਜੀ ਹਾਂ, ਆਹ ਦੇਖੋ ਜੀ ਡਿਜ਼ਾਈਨ ਦੇਖੋ ਟਰੇਆਂ ਦੇ, ਲੋ ਜੀ,
ਲਓ ਵੀ, ਦੇਖੋ ਜਰਾ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ।
ਆਹ ਦੇਖੋ ਜੀ ਹਲਦੀ ਦੀ ਟਰੇ।
ਨਹੀਂ, ਮਾੜੇ ਨੇੜੇ ਹੋ ਕੇ ਦਿਖਾ ਦਿਓ। ਨੰਬਰ ਆਪਾਂ ਸਕਰੀਨ ਤੇ ਪਾ ਤੇ ਸੰਪਰਕ ਕਰ ਲਿਓ। ਜੇ ਕਿਸੇ ਨੂੰ ਕੋਈ ਚੀਜ਼ ਪਸੰਦ ਆਈ ਆ, ਦੁਕਾਨ ਤੇ ਜਾ ਕੇ ਵਿਜ਼ਿਟ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।